ਬਿਲਕੁਲ ਜੀ ਮੂੰਹ ਵਿੱਚ ਘੁਲ ਜਾਣੇ ਵਾਲੀ ਮਠਿਆਈ, ਐਸੀ ਮਠਿਆਈ ਜੋ ਹਰ ਕੋਈ ਬਣਾ ਸਕਦਾ ਹੈ ਆਪਣੇ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ। ਇਹੀ ਮਠਿਆਈ ਬਾਜ਼ਾਰ ਦੇ ਵਿੱਚੋਂ ਬਹੁਤ ਹੀ ਸਾਨੂੰ ਮਹਿੰਗੀ ਮਿਲਦੀ ਆ ਅਤੇ ਬਹੁਤ ਹੀ ਸੋਫਟ ਬਣਾ ਕੇ ਅਸੀਂ ਘਰ 'ਚ ਬੜੇ ਮਿੰਟਾਂ ਦੇ ਵਿੱਚ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਨਾ ਹੀ ਚਾਸ਼ਨੀ ਪੈਂਦੀ ਆ, ਨਾ ਹੀ ਇਹਦੇ ਵਿੱਚ ਮਾਵਾ ਪੈਂਦਾ ਹੈ, ਦੋ ਤੋਂ ਚਾਰ ਚੀਜ਼ਾਂ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਸਾਰੇ? ਮੈਂ ਚਾਹੁੰਦੀ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਆਪਣੇ ਛਤਰ ਛਾਇਆ ਹੇਠ, ਆਪਣੇ ਆਸ਼ੀਰਵਾਦ ਹੇਠ, ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦਾ ਬਸਦਾ, ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ, ਤੰਦਰੁਸਤ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਵਾਹਿਗੁਰੂ ਜੀ ਕਿਰਪਾ ਆ ਸਾਰਿਆਂ ਤੇ, ਵਾਹਿਗੁਰੂ ਇੱਦਾਂ ਹੀ ਕਿਰਪਾ ਬਣਾਈ ਰੱਖਣ ਜੀ। ਅੱਜ ਮੈਂ ਇੱਕ ਐਸੀ ਮਠਿਆਈ ਬਣਾ ਰਹੀ ਹਾਂ ਜੋ ਅਸੀਂ ਮਿੰਟਾਂ ਦੇ ਵਿੱਚ ਬਣਾ ਕੇ ਘਰ ਵਿੱਚ ਬੜੀ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਇਹੀ ਮਠਿਆਈ ਸਾਨੂੰ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗੀ ਮਿਲਦੀ ਆ। ਇਹ ਮਠਿਆਈ ਬਣਾਉਣ ਵਾਸਤੇ ਮੈਂ ਚੀਨੀ ਲਈ ਆ ਅਤੇ ਡੈਸੀਕੇਟਡ ਕੋਕੋਨਟ ਲਿਆ ਹੈ ਜੀ, ਇਹ ਇੱਕ ਕੌਲੀ ਵੱਡੀ ਅਤੇ ਤੋਂ ਚੌਥਾ ਹਿੱਸਾ ਮੈਂ ਚੀਨੀ ਲਈ ਹੈ, ਕਿਉਂਕਿ ਤੁਸੀਂ ਚੀਨੀ ਤਾਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਂਦੇ ਆ, ਆਪਾਂ ਵੀ ਇੱਦਾਂ ਹੀ ਪਾਉਂਦੇ ਹਾਂ ਜੀ। ਅਤੇ ਇਹ ਲਿਆ ਮੈਂ ਤਿੰਨ ਚਮਚ ਬੜੇ ਭਰ ਕੇ ਮਿਲਕ ਪਾਊਡਰ ਅਤੇ ਨਾਲ ਹੀ ਲਿਆ ਮੈਂ ਇੱਕ ਕੱਪ ਦੁੱਧ ਦਾ ਵਿਦ ਮਲਾਈ, ਜ ਜਿੱਦਾਂ ਦੁੱਧ 'ਤੇ ਮਲਾਈ ਹੁੰਦੀ, ਇੱਦਾਂ ਹੀ ਅਸੀਂ ਮਲਾਈ ਦੇ ਸਮੇਤ ਹੀ ਲੈਣਾ ਹੈ। ਅਤੇ ਥੋੜ੍ਹਾ ਜਿਹਾ ਮੈਂ ਇੱਕ ਚਮਚ ਘਿਓ ਦਾ ਸਾਨੂੰ ਜ਼ਰੂਰਤ ਪੈਣੀ ਆ, ਉਹ ਪਾਉਣ ਵਾਸਤੇ ਮੈਂ ਗੈਸ ਜਿਹੜੀ ਆ ਗੈਸ ਚਲਾਤੀ ਆ ਅਤੇ ਗੈਸ ਦੇ ਉੱਪਰ ਮੈਂ ਪੈਨ ਰੱਖ ਦਿੱਤੀ ਆ ਅਤੇ ਇਹਦੇ ਵਿੱਚ ਮੈਂ ਬਿਲਕੁਲ ਪੈਨ ਖਾਲੀ ਐ, ਇਸੇ ਤਰ੍ਹਾਂ ਹੀ ਇਹਦੇ ਵਿੱਚ ਸ਼ੂਗਰ ਪਾ ਦੇਣੀ ਆ, ਮਤਲਬ ਖੰਡ ਪਾ ਦੇਣੀ ਆ। ਕੋਈ ਪਾਣੀ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਕੋਈ ਚਾਸ਼ਨੀ ਨਹੀਂ ਬਣਾਉਣੀ। ਖੰਡ ਪਾ ਕੇ ਇਹਨੂੰ ਬਿਲਕੁਲ ਨਹੀਂ ਹੇੜ ਛੇੜਨਾ, ਹਿਲਾਉਣਾ ਨਹੀਂ, ਨਾ ਹੀ ਇਹਨੂੰ ਮਿਕਸ ਕਰਨਾ। ਇਸੇ ਤਰ੍ਹਾਂ ਹੀ ਆਪਾਂ ਖੰਡ ਨੂੰ ਮੈਲਟ ਹੋਣ ਦੇਣਾ ਆ, ਕੈਰਮਲਾਈਜ਼ ਕਰਨਾ ਆ ਆਪਾਂ ਖੰਡ ਨੂੰ। ਦੇਖੋ, ਤੁਸੀਂ ਦੇਖ ਸਕਦੇ ਹੋ, ਕੈਰਮਲਾਈਜ਼ ਜਦੋਂ ਹੋਣ ਲੱਗ ਜਾਵੇ ਫਿਰ ਆਪਾਂ ਇਹਨੂੰ ਹਿਲਾ ਸਕਦੇ ਹਾਂ। ਇਸ ਤਰ੍ਹਾਂ ਇਹ ਜਦੋਂ ਚੀਨੀ ਕੈਰਮਲਾਈਜ਼ ਹੋਣ ਲੱਗ ਪੈਂਦੀ ਆ, ਸਾਰੀ ਚੀਨੀ ਨੂੰ ਇਸ ਤਰ੍ਹਾਂ ਹੀ ਕੈਰਮਲਾਈਜ਼ ਕਰਨਾ ਆ, ਮਤਲਬ ਚੀਨੀ ਨੂੰ ਮੈਲਟ ਕਰਨਾ ਆ, ਘੋਲਣਾ ਆ ਚੀਨੀ ਨੂੰ। ਕੁਛ ਵੀ ਨਹੀਂ ਪਾਉਣਾ, ਇੱਕ ਚਮਚ ਤੱਕ ਵੀ ਪਾਣੀ ਦਾ ਨਹੀਂ ਪਾਉਣਾ। ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਜੀ ਚੰਗੀ ਤਰ੍ਹਾਂ ਅਤੇ ਥੋੜ੍ਹਾ ਜਿਹਾ ਮੈਂ ਇਹਦਾ ਰੰਗ ਡਾਰਕ ਕਰਨਾ ਆ ਅਤੇ ਬਹੁਤ ਜ਼ਿਆਦਾ ਡਾਰਕ ਵੀ ਨਹੀਂ ਕਰਨਾ, ਜਿੰਨਾ ਕੁ ਆਪਾਂ ਖੰਡ ਘੁਲਦੇ ਘੁਲਦੇ ਹੋ ਗਿਆ ਉਨਾ ਕੁ ਹੀ ਰੱਖਣਾ, ਬਹੁਤ ਜ਼ਿਆਦਾ ਨਹੀਂ ਰੱਖਣਾ। ਖੰਡ ਨੂੰ ਜਲਾਉਣਾ ਨਹੀਂ ਜੀ। ਬਹੁਤ ਹੀ ਟੇਸਟੀ, ਇਹੀ ਜ਼ਿਆਦਾ ਟੇਸਟ ਕੈਰਮਲਾਈਜ਼ ਖੰਡ ਦਾ, ਕੈਰਮਲਾਈਜ਼ ਕੀਤੀ ਦਾ ਸਾਡੀ ਮਠਿਆਈ ਦੇ ਵਿੱਚ ਆਊਗਾ। ਇੱਦਾਂ ਦੀ ਮਠਿਆਈ ਤੁਸੀਂ ਖਾ ਕੇ ਦੇਖੋਗੇ, ਤੁਹਾਨੂੰ ਯਕੀਨ ਨਹੀਂ ਹੋਊਗਾ ਅਤੇ ਅਸੀਂ ਘਰ ਬਣਾਈ ਆ। ਸਾਨੂੰ ਖੁਦ ਨੂੰ ਵੀ ਯਕੀਨ ਨਹੀਂ ਸੀ ਹੋ ਰਿਹਾ, ਸਾਡੇ ਪਰਿਵਾਰ 'ਚ, ਸਾਡੀ family 'ਚ, ਕਿ ਆਪ ਤੂੰ ਜੋਤੀ ਨੇ ਮਠਿਆਈ ਘਰ ਵਿੱਚ ਬਣਾਈ ਆ ਅਤੇ ਸਾਰੇ ਬੜੇ ਖੁਸ਼ ਹੋ ਕੇ ਖਾ ਰਹੇ ਸੀ। ਸਾਰਿਆਂ ਨੂੰ ਮੈਂ ਅਚਾਨਕ ਸਰਪ੍ਰਾਈਜ਼ ਦਿੱਤਾ, ਇੱਕ ਮੈਨੂੰ ਪਤਾ ਸੀ, ਇੱਕ ਪ੍ਰਦੀਪ ਨੂੰ ਪਤਾ ਸੀ। ਸੋ ਜੀ ਚੀਨੀ ਸਾਰੀ ਮੈਲਟ ਹੋ ਗਈ ਆ, ਕੈਰਮਲਾਈਜ਼ ਹੋ ਗਏ। ਇਹਦੇ ਵਿੱਚ ਮੈਂ ਇੱਕ ਚਮਚ ਘਿਓ ਦਾ ਪਾਇਆ, ਦੇਸੀ ਘਿਓ ਦਾ। ਮੇਰੇ ਕੋਲ ਵੇਰਕਾ ਘਿਓ ਸੀ, ਮੈਂ ਵੇਰਕਾ ਘਿਓ ਪਾਇਆ। ਬਹੁਤ ਵਧੀਆ ਵੇਰਕਾ ਘਿਓ, ਇਹਦਾ ਫਲੇਵਰ ਵੀ ਬਹੁਤ ਵਧੀਆ ਆ ਅਤੇ ਟੇਸਟੀ ਵੀ ਬਹੁਤ ਆ, ਬਿਲ ਬਿਲਕੁਲ ਘਰ ਦੇ ਘਿਓ ਵਾਂਗ ਲੱਗਦਾ ਆ। ਘਿਓ ਵੀ ਚੰਗੀ ਤਰ੍ਹਾਂ ਮੈਲਟ ਹੋ ਗਿਆ। ਦੇਖੋ ਜੀ, ਇਸ ਤਰ੍ਹਾਂ ਚੀਨੀ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਆ। ਅਤੇ ਇਹਦੇ ਵਿੱਚ ਆਪਾਂ ਪਾਉਣਾ ਆ ਆਪਣਾ ਡੈਸੀਕੇਟਡ ਕੋਕੋਨਟ ਇੱਕ ਬਾਊਲ।
ਅਤੇ ਇੱਕ ਬਾਊਲ ਪਾਉਣ ਤੋਂ ਬਾਅਦ ਇਹਦਾ ਚੌਥਾ ਹਿੱਸਾ ਮੈਂ ਚੀਨੀ ਲਈ ਆ। ਤੁਸੀਂ ਜ਼ਿਆਦਾ ਵੀ ਲੈ ਸਕਦੇ ਆ, ਅੱਧੀ ਵੀ ਲੈ ਸਕਦੇ ਆ। ਅਸੀਂ ਚੀਨੀ ਘੱਟ ਖਾਂਦੇ ਹਾਂ ਜੀ, ਇਸ ਕਰਕੇ ਮੈਂ ਘੱਟ ਲਈ ਆ। ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇਹਦੇ ਵਿੱਚ ਜਿਹੜੀ ਆਪਾਂ ਚੀਨੀ ਮੈਲਟ ਕੀਤੀ ਹੋਈ ਸੀ, ਇਹਦੇ ਵਿੱਚ ਸਾਰੇ ਕੋਕੋਨਟ ਨੂੰ ਮਿਲਕ ਕਰਨਾ, ਮਿਕਸ ਕਰਨਾ ਸੋਰੀ। ਅਗਰ ਤੁਹਾਡੇ ਕੋਲ ਫਰੈਸ਼ ਤਾਜ਼ਾ ਕੋਕੋਨਟ, ਜਿਹੜਾ ਆਪਾਂ ਪਾਣੀ ਵਾਲਾ ਨਾਰੀਅਲ ਹੁੰਦਾ, ਉਹ ਲਿਆ ਕੇ ਨਾ ਉਹਨੂੰ ਛਿੱਲ ਕੇ ਗ੍ਰੇਟ ਕਰ ਲਈਏ, ਉਹਦਾ ਬਰਾਊਨ ਪਾਰਟ ਲਾਹ ਕੇ, ਉਹਦੀ ਵੀ ਮਠਿਆਈ ਬਹੁਤ ਵਧੀਆ ਇਹ ਬਣ ਕੇ ਤਿਆਰ ਹੁੰਦੀ ਆ। ਪਰ ਮੇਰੇ ਕੋਲ ਇਹ ਹੈ ਨਾ ਸੀ, ਮੇਰੇ ਕੋਲ ਡੈਸੀਕੇਟਡ ਕੋਕੋਨਟ ਸੀ। ਦਿਲ ਬਹੁਤ ਕਰਦਾ ਸੀ ਮਠਿਆਈ ਖਾਣ ਨੂੰ, ਸੋ ਮੈਂ ਇਹ ਮੈਂ ਲੈ ਲਿਆ। ਅਤੇ ਜੀ ਜਿਹੜਾ ਦੁੱਧ ਰੱਖਿਆ ਹੋਇਆ ਸੀ ਇੱਕ ਛੋਟਾ ਕੱਪ, ਮੈਂ ਉਹ ਦੁੱਧ ਦਾ ਵੀ ਇਹਦੇ ਵਿੱਚ ਨਾਲੇ ਪਾ ਲਿਆ। ਮਿਕਸ ਕਰਦੇ ਹਾਂ ਜੀ ਚੰਗੀ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਦੁੱਧ ਪਾਉਣ ਤੋਂ ਬਾਅਦ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਸਾਰੀ ਚੀਨੀ ਇਹਦੇ ਵਿੱਚ, ਜਿਹੜੀ ਚੀਨੀ ਸੀਗੀ ਉਹ ਵੀ ਅਤੇ ਨਾਰੀਅਲ ਵੀ। ਦੇਖੋ, ਬਿਲਕੁਲ ਇਹਨੇ ਪਾ ਦੁੱਧ ਨੂੰ ਸੋਖ ਕਰ ਲਿਆ ਆ ਸਾਡੇ ਨਾਰੀਅਲ ਨੇ, ਕੋਕੋਨਟ ਨੇ। ਹੁਣ ਮੈਂ ਇਹਦੇ ਵਿੱਚ ਤਿੰਨ ਵੱਡੇ ਚਮਚ ਪਾਇਆ ਸੀ ਜੀ ਮਿਲਕ ਪਾਊਡਰ, ਸੁੱਕਾ ਦੁੱਧ। ਅਗਰ ਸੁੱਕਾ ਦੁੱਧ ਨਹੀਂ ਹੈਗਾ, ਤੁਸੀਂ ਸੁੱਕੇ ਦੁੱਧ ਨੂੰ ਸਕਿੱਪ ਕਰ ਸਕਦੇ ਆ, ਜ਼ਰੂਰੀ ਨਹੀਂ ਹੈਗਾ। ਸੁੱਕੇ ਦੁੱਧ ਦੀ ਜਗ੍ਹਾ ਤੁਸੀਂ ਮਲਾਈ ਦੇ ਦੋ ਚਮਚ ਹੋਰ ਪਾ ਸਕਦੇ ਆ। ਦੇਖੋ ਕਿੰਨੀ ਵਧੀਆ, ਕਿੰਨੀ ਸੋਹਣੀ ਸੋਫਟ ਹੋ ਰਹੀ ਆ। ਜਿਵੇਂ ਜਿਵੇਂ ਇਹ ਆਪਾਂ ਇਹਨੂੰ ਮਿਕਸ ਕਰ ਰਹੇ ਹਾਂ, ਸੋਫਟ ਹੋ ਰਹੀ ਆ। ਗੈਸ ਦੀ ਫਲੇਮ ਬਿਲਕੁਲ ਸਿਮ 'ਤੇ ਰੱਖਣੀ ਆ, ਤੇਜ਼ ਨਹੀਂ ਕਰਨੀ ਜੀ। ਦੇਖੋ ਜੀ, ਸਾਰੀ ਆਪਾਂ ਇਹ ਮਠਿਆਈ ਨੂੰ ਮਿਕਸ ਕਰ ਲਿਆ ਜੀ। ਦੇਖੋ ਦੇਖੋ ਕਿੰਨੀ ਵਧੀਆ ਦਾਣੇਦਾਰ ਇਹ ਸਾਡੀ ਮਠਿਆਈ ਬਣ ਕੇ ਤਿਆਰ ਹੋਈ ਆ। ਇੱਕ ਵਾਰੀ ਬਣਾ ਕੇ ਦੇਖਿਓ ਜੀ, ਬੱਲੇ ਬੱਲੇ ਹੋ ਜਾਊਗੀ ਘਰ ਦੇ ਵਿੱਚ ਆਹ ਮਠਿਆਈ ਬਣਾਉਂਗੇ ਤਾਂ ਜੀ। ਬਾਜ਼ਾਰ ਤੋਂ ਮਠਿਆਈ ਲੈਣ ਦੀ ਜ਼ਰੂਰਤ ਨਹੀਂ। ਅੱਗੇ ਸਾਡੇ ਫੈਸਟੀਵਲ ਆ ਰਹੇ ਆ, ਤਿਉਹਾਰ ਆ ਰਹੇ ਆ, ਬਹੁਤ ਆਸਾਨ ਦੇ ਨਾਲ, ਆਸਾਨ ਤਰੀਕੇ ਨਾਲ ਅਸੀਂ ਘਰ 'ਚ ਬਣਾ ਸਕਦੇ ਹਾਂ। ਗੈਸ ਦੀ ਫਲੇਮ ਮੈਂ ਕਰ ਦਿੱਤੀ ਆ ਜੀ ਬੰਦ। ਬੰਦ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਉਹਨੂੰ ਠੰਡਾ ਕਰਨ ਨੂੰ ਰੱਖਦੇ ਹਾਂ। ਉਨੀ ਦੇਰ ਜੀ ਮੈਂ ਇਹ ਲਿਆ ਆ ਬਟਰ ਪੇਪਰ। ਬਟਰ ਪੇਪਰ ਦੇ ਉੱਪਰ ਥੋੜ੍ਹਾ ਜਿਹਾ ਐਵੇਂ ਹੱਥ ਨੂੰ ਘਿਓ ਲਗਾ ਕੇ ਤੇ ਲਗਾ ਲਿਆ ਆ। ਬਟਰ ਪੇਪਰ ਦਾ ਇਹ ਫਾਇਦਾ ਹੁੰਦਾ ਕਿ ਜਿਹੜੀ ਆਪਾਂ ਬਰਫੀ ਜਮਾਉਂਦੇ ਹਾਂ, ਇਹ ਬੜੀ ਆਸਾਨੀ ਦੇ ਨਾਲ ਇਹ ਬਰਫੀ ਇਹ ਤੋਂ ਬਟਰ ਪੇਪਰ ਤੋਂ ਲਹਿ ਜਾਂਦੀ ਆ। ਅਗਰ ਬਟਰ ਪੇਪਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਤੁਸੀਂ ਐਸੇ ਤਰ੍ਹਾਂ ਹੀ ਪਲੇਟ ਵਿੱਚ, ਕਿਸੇ ਥਾਲੀ ਦੇ ਵਿੱਚ ਵੀ ਘਿਓ ਲਗਾ ਕੇ ਨਾ ਹਲਕਾ ਜਿਹਾ, ਅਤੇ ਉਹਦੇ ਵਿੱਚ ਵੀ ਇਹਨੂੰ ਸੈੱਟ ਕਰ ਸਕਦੇ ਹਾਂ। ਲਓ ਜੀ, ਇਹ ਮੈਂ ਮਠਿਆਈ ਇਸ ਤਰ੍ਹਾਂ ਇਹ 'ਤੇ ਸੈੱਟ ਕਰਨ ਲੱਗ ਗਈ ਹਾਂ। ਅਤੇ ਚਲਦੀ ਚਲਦੀ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਅਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਵਾਹਿਗੁਰੂ ਦਾ ਨਾਂ ਲੈ ਕੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵਾਹਿਗੁਰੂ ਦਾ ਨਾਂ ਲੈ ਕੇ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਜੀ, ਸਭ ਦਾ ਭਲਾ ਕਰੇ ਮੇਰਾ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੇ। ਇਹੀ ਹਰ ਵੇਲੇ ਅਰਦਾਸ ਬੇਨਤੀ ਹੁੰਦੀ ਆ ਜੀ। ਕੋਈ ਵੀ ਚੀਜ਼ ਬਣਾਈ ਦੀ ਆ, ਉਦੋਂ ਵੀ ਵਾਹਿਗੁਰੂ ਦਾ ਨਾਂ ਲੈ ਕੇ ਹੀ ਚੀਜ਼ ਬਣਾਉਣੀ ਸ਼ੁਰੂ ਕਰੀਦੀ ਆ ਜੀ ਅਸੀਂ ਵੀ। ਅਤੇ ਅੱਜ ਵੀ ਇਸੇ ਤਰ੍ਹਾਂ ਹੀ ਕੀਤੀ ਸੀ। ਮਠਿਆਈ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਸੀਗੀ। ਆਪਾਂ ਤਾਂ ਜੀ ਇਹੀ ਸੋਚਿਆ ਕਿ ਹੁਣ ਜਿਹੜੀ ਵੀ ਮਠਿਆਈ ਬਣਾਉਣੀ ਆ, ਬਾਜ਼ਾਰ ਤੋਂ ਨਹੀਂ ਲੈਣੀ, ਜੋ ਵੀ ਬਣਾਵਾਂਗੇ ਘਰੇ ਬਣਾਵਾਂਗੇ। ਉਹ ਸਾਨੂੰ ਪਤਾ ਹੁੰਦਾ ਆਪਾਂ ਕਿਵੇਂ ਬਣਾਈ ਆ, ਕੀ ਕੀ ਪਾਇਆ ਆ ਜੀ। ਅਤੇ ਮੇਰੀਆਂ ਭੈਣਾਂ ਇਹ ਜ਼ਰੂਰ ਘਰ 'ਚ ਬਣਾਇਓ। ਇਹੀ ਭੈਣਾਂ ਨੂੰ ਬੇਨਤੀ ਆ ਕਿ ਮੇਰੀਆਂ ਭੈਣਾਂ ਜੋ ਵੀ ਮਠਿਆਈ ਬਣਾਉਣ ਤੇ ਘਰ ਵਿੱਚ ਇਸ ਤਰ੍ਹਾਂ ਬਣਾਉਣ, ਸਾਰੇ ਪਰਿਵਾਰ ਨੂੰ ਖਿਲਾਉਣ, ਮਹਿਮਾਨਾਂ ਨੂੰ ਖਿਲਾਉਣ। ਦੇਖੋ ਕਿੰਨੀ ਵਧੀਆ ਮਠਿਆਈ ਸਾਡੀ ਸੈੱਟ ਹੋ ਗਈ ਆ। ਮੈਂ ਹੁਣ ਇਹਨੂੰ ਅੱਧੇ ਘੰਟੇ ਲਈ ਫਰਿੱਜ 'ਚ ਰੱਖਣ ਤੋਂ ਬਾਅਦ ਤੁਹਾਨੂੰ ਦਿਖਾ ਰਹੀ ਹਾਂ। ਬਿਲਕੁਲ ਮਿਠਾਈ ਸਾਡੀ ਸੈੱਟ ਹੋ ਗਈ ਆ। ਇਹਨੂੰ ਮੈਂ ਕਰੂੰਗੀ ਚੋਪਿੰਗ ਬੋਰਡ ਦੇ ਬੋਰਡ ਦੇ ਉੱਤੇ ਡੀਮੋਲਡ ਕਰੂੰਗੀ ਮਠਿਆਈ ਨੂੰ ਸਾਰੀ ਨੂੰ। ਦੇਖੋ ਜੀ, ਘਰ ਵਿੱਚ ਚੀਜ਼ ਬਣਾਉਣ ਦਾ ਇਹੀ ਫਾਇਦਾ ਹੁੰਦਾ ਕਿ ਜਦੋਂ ਕੋਈ ਚੀਜ਼ ਖਾਣ ਨੂੰ ਦਿਲ ਕਰੇ ਬਣਾ ਸਕਦੇ ਹਾਂ। ਦੁੱਧ ਵੀ ਸਾਡੇ ਘਰ ਹੁੰਦਾ, ਨਾਰੀਅਲ ਵੀ ਹੁੰਦਾ। ਅਗਰ ਨਾਰੀਅਲ ਨਹੀਂ ਹੈਗਾ ਘਰ 'ਚ, ਸੁੱਕੀ ਠੂਠੀ ਜਿਹਨੂੰ ਆਪਾਂ ਕਹਿੰਦੇ ਸੁੱਕਾ ਨਾਰੀਅਲ ਹੁੰਦਾ, ਉਹਨੂੰ ਵੀ ਆਪਾਂ ਗਰੇਟ ਕਰ ਸਕਦੇ ਹਾਂ। ਖੰਡ ਹੁੰਦੀ ਆ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਇਹ ਦੋ ਤਿੰਨ ਚੀਜ਼ਾਂ ਨਾਲ ਅਸੀਂ ਬਣਾ ਕੇ ਘਰ ਵਿੱਚ ਤਿਆਰ ਕਰ ਸਕਦੇ ਹਾਂ ਜੀ। ਅਤੇ ਅੱਜ ਹੈਗਾ ਸੀ ਸੰਡੇ, ਪ੍ਰਦੀਪ ਵੀ ਕਹਿ ਰਹੇ ਸੀ ਕਿ ਮੰਮਾ ਕੁਛ ਖਾਣ ਨੂੰ ਬਣਾਉਂਦੇ ਹਾਂ, ਅਤੇ ਜੀ ਸੋਚਿਆ ਕਿ ਚਲੋ ਅੱਜ ਆਹੀ ਚੀਜ਼ ਬਣਾਉਂਦੇ ਹਾਂ ਅਤੇ ਚਾਹ ਨਾਲ ਇੰਜੋਏ ਕਰਦੇ ਹਾਂ। ਵੈਸੇ ਵੀ ਖਾਣ ਨੂੰ ਇਹ ਬਹੁਤ ਹੀ ਟੇਸਟੀ ਮਠਿਆਈ ਲੱਗ ਰਹੀ ਸੀਗੀ। ਆਹ ਦੇਖੋ, ਮੈਂ ਕੱਟ ਰਹੀ ਹਾਂ, ਤੁਹਾਨੂੰ ਕਟਿੰਗ ਤੋਂ ਵੀ ਪਤਾ ਲੱਗ ਰਿਹਾ। ਇਹ ਮਠਿਆਈ ਨੂੰ ਜ਼ਿਆਦਾ ਅਸੀਂ ਪਕਾਉਣਾ ਨਹੀਂ, ਜ਼ਿਆਦਾ ਡਰਾਈ ਨਹੀਂ ਕਰਨਾ, ਨਹੀਂ ਤਾਂ ਇਹ ਜ਼ਿਆਦਾ ਡਰਾਈ ਹੁੰ ਇਹ ਥੋੜ੍ਹੀ ਜਿਹੀ ਜੂਸੀ ਜੂਸੀ ਹੀ ਮਠਿਆਈ ਸਵਾਦ ਲੱਗਦੀ ਹੈ, ਟੇਸਟੀ ਲੱਗਦੀ ਹੈ। ਸਭ ਤੋਂ ਵੱਧ ਟੇਸਟ ਹੈਗਾ ਇਹਦੇ ਕੈਰਮਲਾਈਜ਼ ਦਾ, ਜੋ ਆਪਾਂ ਕੀਤੀ ਹੈ ਕੈਰਮਲਾਈਜ਼ ਮਠਿਆਈ। ਅਤੇ ਥੋੜ੍ਹੀਆਂ ਚੀਜ਼ਾਂ ਦੇ ਨਾਲ ਕਿੰਨੀ ਜ਼ਿਆਦਾ ਬਰਕਤ ਪੈਂਦੀ ਆ, ਮਿਠਾਈ ਇਹ ਬਣ ਕੇ ਸਾਡੀ ਤਿਆਰ ਹੋ ਜਾਂਦੀ ਆ। ਦੇਖੋ ਜੀ, ਸਾਰੇ ਪੀਸ ਕੱਟ ਲਿਆ। ਅਗਰ ਤੁਸੀਂ ਚਾਹੋ ਤਾਂ ਇਸੇ ਤਰ੍ਹਾਂ ਹੀ ਸਰਵ ਕਰ ਸਕਦੇ ਆ। ਅਗਰ ਤੁਸੀਂ ਚਾਹੋ ਤਾਂ ਦੇਖੋ ਜੀ, ਤੁਹਾਨੂੰ ਮੈਂ ਇੱਕ ਪੀਸ ਚੱਕ ਕੇ ਦਿਖਾ ਰਹੀ ਹਾਂ। ਦੇਖੋ ਕਿੰਨਾ ਵਧੀਆ ਦਾਣੇਦਾਰ ਮਠਿਆਈ ਆ ਅਤੇ ਜਿਹੜਾ ਇਹਦਾ ਕੈਰਮਲਾਈਜ਼ ਟੇਸਟ ਸੀ, ਵਾਓ, ਉਹਦੇ ਤਾਂ ਕਿਆ ਕਹਿਣੇ। ਯਕੀਨ ਜਾਣਿਓ ਇੰਨਾ ਟੇਸਟੀ ਸੀ ਨਾ ਕਿ ਬਹੁਤ ਜ਼ਿਆਦਾ ਟੇਸਟ ਵਧੀਆ ਆ ਰਿਹਾ ਸੀਗਾ। ਤੁਹਾਨੂੰ ਮੈਂ ਸਾਰੇ ਪੀਸ ਲਾਹ ਕੇ ਦਿਖਾ ਰਹੀ ਹਾਂ। ਦੇਖੋ ਕਿੰਨੀ ਵਧੀਆ ਮਿਠਾਈ ਆ ਇਹ ਬਣ ਕੇ ਤਿਆਰ ਹੁੰਦੀ ਆ। ਘਰ ਵਿੱਚ ਕੋਈ ਵੀ ਫੰਕਸ਼ਨ ਹੋਵੇ ਨਾ, ਕੋਈ ਛੋਟਾ ਮੋਟਾ ਬੱਚਿਆਂ ਦਾ ਵੀ ਫੰਕਸ਼ਨ ਹੋਵੇ, ਅਸੀਂ ਝਟਪਟ ਇਹ ਬੱਚਿਆਂ ਲਈ ਇਹਦੇ ਹੀ ਆਪਾਂ, ਅਗਰ ਤੁਸੀਂ ਇਸ ਤਰ੍ਹਾਂ ਮਠਿਆਈ ਨਹੀਂ ਬਣਾਉਣੀ, ਆਪਾਂ ਲੱਡੂ ਵੀ ਬਣਾ ਸਕਦੇ ਹਾਂ। ਲੱਡੂ ਵੀ ਬਣਾ ਕੇ ਛੋਟੇ ਛੋਟੇ ਬੱਚਿਆਂ ਵਾਸਤੇ ਤਿਆਰ ਕਰ ਸਕਦੇ ਹਾਂ ਅਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਲਓ ਜੀ, ਸਾਰੇ ਪੀਸ ਆਪਾਂ ਕੱਟ ਲਿਆ। ਕੱਟਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਨਾਰੀਅਲ ਬਚਾ ਕੇ ਰੱਖਿਆ ਹੋਇਆ ਸੀ। ਇਸ ਤਰ੍ਹਾਂ ਨਾਰੀਅਲ ਦੇ ਨਾਲ ਮੈਂ ਇਹਦੀ ਕੋਟਿੰਗ ਕਰ ਰਹੀ ਹਾਂ। ਦੇਖੋ ਜੀ, ਸੋਫਟ ਹੱਥ ਦੇ ਨਾਲ ਕਰਦੀ ਹਾਂ ਕਿਉਂ ਮਿਠਾਈ ਬਹੁਤ ਸੋਫਟ ਆ, ਮੂੰਹ ਵਿੱਚ ਇੱਦਾਂ ਪਾਉਂਦੇ ਸਾਰੇ ਮੂੰਹ ਵਿੱਚ ਘੁਲ ਜਾਂਦੀ ਆ, ਇੰਨੀ ਟੇਸਟੀ ਆ। ਅਤੇ ਸਾਡੇ ਜਿਹੜੇ ਘਰ ਦੇ ਬਜ਼ੁਰਗ ਆ, ਇਹ ਬੜੇ ਖੁਸ਼ ਹੋ ਕੇ ਖਾਣਗੇ ਸਾਰੇ। ਤੁਹਾਨੂੰ ਪੁੱਛੂਗੇ ਕਿ ਕਿਵੇਂ ਬਣਾਈ। ਅਗਰ ਕੋਈ ਕਿਸੇ ਨੂੰ ਤੁਸੀਂ ਘਰ 'ਚ ਵੀ ਖਿਲਾਉਂਦੇ ਆ ਨਾ, ਤੁਹਾਨੂੰ ਇਹਦੀ ਰੈਸਪੀ ਜ਼ਰੂਰ ਪੁੱਛੂਗੇ ਕਿ ਤੁਸੀਂ ਇਹ ਮਠਿਆਈ ਕਿਵੇਂ ਬਣਾਈ ਆ। ਇੱਕ ਵਾਰ ਬਣਾਇਓ ਤਾਂ ਤੁਹਾਡਾ ਵਾਰ-ਵਾਰ ਦਿਲ ਕਰੂਗਾ ਅਤੇ ਉਸੇ ਦਿਨ ਹੀ ਖਤਮ ਹੋ ਜਾਊਗੀ। ਦੇਖੇ, ਸਾਰੇ ਪੀਸਾਂ ਦੀ ਮੈਂ ਕੋਟਿੰਗ ਕਰ ਲਈ ਆ। ਹੁਣ ਮੈਂ ਲੱਗੀ ਹਾਂ ਸਰਵ ਕਰਨ। ਲਓ ਜੀ, ਇਸ ਤਰ੍ਹਾਂ ਮੈਂ ਕਰ ਦਿੱਤੀ ਆ ਸਰਵ। ਉੱਪਰ ਕੋਈ ਡਰਾਈ ਫਰੂਟ ਲਗਾ ਲਓ, ਕੁਛ ਵੀ ਲਗਾ ਲਓ। ਅਤੇ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ ਮਿਠਾਈ। ਤੁਹਾਨੂੰ ਮੈਂ ਇੱਕ ਪੀਸ ਤੋੜ ਕੇ ਵੀ ਦਿਖਾ ਰਹੀ ਹਾਂ। ਦੇਖਿਓ ਵਿੱਚੋਂ ਕਿੰਨੀ ਸੋਫਟ ਆ ਅਤੇ ਜਿੰਨੀ ਸੋਫਟ ਲੱਗਦੀ ਆ ਕਿ ਦਿਲ ਕਰਦਾ ਇਹਨੂੰ ਖਾਈ ਜਾਈਏ, ਮਨ ਨਹੀਂ ਭਰਦਾ ਜੀ ਖਾਣ ਤੋਂ। ਅਤੇ ਆਹ ਦੇਖੋ ਜੀ, ਤੁਹਾਨੂੰ ਤੋੜ ਕੇ ਦਿਖਾ ਰਹੀ ਹਾਂ। ਦੇਖੋ ਮਠਿਆਈ ਸਾਰੇ ਪਾਸੇ ਤੋਂ ਤੁਹਾਨੂੰ ਮੈਂ ਦਿਖਾ ਰਹੀ ਹਾਂ। ਦੇਖੋ ਇਹ ਕਿੰਨੇ ਵਧੀਆ ਸੋਫਟ ਪੀਸ ਆ ਅਤੇ ਕਿੰਨੇ ਵਧੀਆ ਬਣ ਕੇ ਤਿਆਰ ਹੋਇਆ। ਦੇਖੋ, ਚੀਜ਼ਾਂ ਦੋ ਦੋ ਚਾਰ ਪਈਆਂ ਆ, ਪਰ ਟੇਸਟ ਜਿਹੜਾ ਇਹਦਾ ਆ ਇੱਕ ਵਧੀਆ ਮਠਿਆਈ ਵਾਲਾ, ਮਹਿੰਗੀ ਮਠਿਆਈ ਵਾਲਾ ਟੇਸਟ ਬਣ ਕੇ ਆਇਆ ਜੀ। ਪ੍ਰਦੀਪ ਨੇ ਟੇਸਟ ਕੀਤੀ, ਕਹਿੰਦੀ ਮੰਮਾ ਮੈਨੂੰ ਤਾਂ ਇੱਕ ਪੀਸ ਦੇ ਦਿਓ ਹੋਰ। ਅਤੇ ਮੈਂ ਵੀ ਟੇਸਟ ਕੀਤੀ ਆ, ਦੇਖੋ ਕਿੰਨੀ ਸੋਹਣੀ ਆ, ਕਿੰਨੀ ਸੋਫਟ, ਦੇਖੋ ਕਿੰਨੀ ਸੋਫਟ ਹੈ ਅਤੇ ਕਿੰਨੀ ਟੇਸਟ ਆ। ਇਹਦੇ ਵਿੱਚੋਂ ਆਪਾਂ ਜਿਹੜਾ ਪਾਇਆ ਸੀਗਾ ਦੁੱਧ, ਦੁੱਧ ਦੇ ਨਾਲ ਅਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਘਿਓ ਪਾਇਆ ਸੀ, ਉਹਦੇ ਨਾਲ ਟੇਸਟ ਬਹੁਤ ਵਧੀਆ ਆ ਰਿਹਾ। ਸਭ ਤੋਂ ਵਧੀਆ ਟੇਸਟ ਕੈਰਮਲਾਈਜ਼ ਦਾ ਆ, ਖੰਡ ਦਾ ਆ। ਕੋਈ ਇਹਦੇ ਵਿੱਚ ਆਪਾਂ ਇਲਾਇਚੀ ਪਾਊਡਰ ਨਹੀਂ ਪਾਉਣਾ, ਕੋਈ ਇਹਦਾ ਫਲੇਵਰ ਨਹੀਂ ਪਾਉਣਾ, ਇਹਦਾ ਆਪਣਾ ਹੀ ਜਿਹੜਾ ਫਲੇਵਰ ਹੁੰਦਾ ਉਹੀ ਚਾਰ ਚੰਦ ਲਗਾਉਂਦਾ, ਉਹੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ ਜੀ। ਅਤੇ ਹੁਣ ਅਸੀਂ ਜੀ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।